ਵੈਸੇ ਜੇ ਲਾਇਆ ਜਾਵੇ ਸ਼ਿਲਾਜੀਤ, ਲੈਂਦੇ ਵੀ ਬਹੁਤ ਲੋਕ ਨੇ, ਖੈਰ ਉਹਦਾ ਸੈਕਸ਼ੂਅਲੀ ਇੰਪੈਕਟ ਕੋਈ ਹੈ ਜਾਂ ਨਹੀਂ ਹੈ?
ਇਹਦੇ ਬਾਰੇ ਨਾ ਦੋ ਅਲੱਗ-ਅਲੱਗ ਸਾਇੰਸ ਹੈ। ਆਯੁਰਵੇਦ ਕੁਝ ਅਲੱਗ ਬੋਲਦਾ ਹੈ, ਐਲੋਪੈਥੀ ਕੁਝ ਅਲੱਗ ਬੋਲਦੀ ਹੈ, ਮਾਡਰਨ ਸਾਇੰਸ ਅਲੱਗ ਬੋਲਦੀ ਹੈ। ਲੇਕਿਨ ਦੇਖੋ, ਸ਼ਿਲਾਜੀਤ ਇੱਕ ਰੌਕ ਦਾ ਹਿੱਸਾ ਹੈ, ਚਟਾਨ ਦਾ ਪਾਰਟ ਹੈ। ਪਹਿਲੀ ਗੱਲ ਤਾਂ ਓਰੀਜਨਲ ਮਿਲਦਾ ਨਹੀਂ ਹੈ। ਇਹਦੇ ਨਾਮ ਤੇ ਪਤਾ ਨਹੀਂ ਕੀ ਕੁਝ ਲੋਕ ਕਾਲੇ ਰੰਗ ਦਾ ਕੁਝ ਵੀ ਮਿਲ ਜਾਏ, ਉਹਨੂੰ ਸ਼ਿਲਾਜੀਤ ਬਣਾ ਕੇ ਵੇਚ ਦਿੰਦੇ। ਮਾਡਰਨ ਸਾਇੰਸ ਕੋਲ ਕੋਈ ਐਸਾ ਐਵੀਡੈਂਸ ਨਹੀਂ ਆਇਆ ਜਿਹਦੇ ਚ ਸ਼ਿਲਾਜੀਤ ਦਾ ਮੇਲ ਸੈਕਸ਼ੂਅਲ ਹੈਲਥ ਤੇ ਕੋਈ ਅਸਰ ਹੋਵੇ। ਆਯੁਰਵੇਦ ਦੇਖੋ, ਪਿਛਲੇ ਦਸ ਵੀਹ ਸਾਲਾਂ 'ਚ, ਪੰਜਾਹ ਸਾਲਾਂ 'ਚ ਮੈਂ ਕਹਾਂਗਾ, ਜਿਹੜੇ ਆਯੁਰਵੈਦਿਕ ਡਾਕਟਰ ਸੀ ਉਹ ਮਾਡਰਨ ਮੈਡੀਸਿਨ ਵੱਲ ਚਲੇ ਗਏ। ਪੈਸਾ ਕਮਾਉਣਾ ਮਜਬੂਰੀ ਸੀ, ਵੈਦ ਤੋਂ ਕਨਵਰਟ ਹੋ ਕੇ ਉਹ ਪਿੰਡਾਂ ਦੇ ਡਾਕਟਰ ਬਣ ਗਏ।
ਦੂਜੇ ਪਾਸੇ ਦੁੱਧ ਦੀ ਪੁਰਾਣੀ ਚੱਲੀ ਆਉਂਦੀ ਆ ਵੀ ਕਿਸੇ ਦੇ ਸੱਟ ਲੱਗ ਗਈ ਜੀ, ਇਹਨੂੰ ਅ, ਹਲਦੀ ਪਾ ਕੇ ਦੁੱਧ ਦੇ ਦਿਓ। ਕਈ ਪੀਂਦੇ ਨਹੀਂ ਜਾਂ ਜ਼ਬਰਦਸਤੀ ਵੀ ਪੀਂਦੇ ਨੇ ਵੀ ਚਲੋ ਫਾਇਦਾ ਹੋਊਗਾ। ਕਰੋਨਾ ਵੇਲੇ ਤਾਂ ਲੋਕਾਂ ਨੇ ਹਨੇਰੀ ਲਿਆਤੀ ਆ, ਜਿਹਨੂੰ ਹੈ ਸੀ ਨਾ ਸੀ ਉਹਨੇ ਸਭ ਨੇ ਪੀਤਾ। ਫੈਕਟ ਕੀ ਹੈ?
ਗੱਲ ਤਾਂ ਇਹ ਹੈ, ਤੁਸੀਂ ਹਲਦੀ ਲੈ ਲਈ, ਉੱਪਰੋਂ ਦੁੱਧ ਪੀ ਲਿਆ, ਉਹ ਅਬਜ਼ੌਰਬ ਹੋਏਗੀ ਕਿ ਨਹੀਂ ਹੋਏਗੀ? ਮਾਰਕੀਟ 'ਚ ਕੁਝ ਵੀ ਪਿਓਰ ਨਹੀਂ ਹੈ। ਹਿੰਦੁਸਤਾਨ ਦੇ ਕੋਈ ਰੂਲ ਰੈਗੂਲੇਸ਼ਨ ਹੈ ਨਹੀਂ, ਇਸ ਕਰਕੇ ਪਿਓਰਿਟੀ ਲੱਭਦੀ ਨਹੀਂ। ਪਿਓਰਿਟੀ ਲੈਣ ਲਈ ਤੁਸੀਂ ਆਪ ਪਿਸਵਾਓ ਔਰ ਉਸ ਹਲਦੀ ਨੂੰ ਲੈਣ ਵਾਸਤੇ ਸਭ ਤੋਂ ਅੱਛਾ ਤਰੀਕਾ ਹੈ, ਤੁਸੀਂ ਹਲਦੀ ਕੱਚੀ ਮੂੰਹ 'ਚ ਪਾਓ ਤੇ ਉੱਪਰੋਂ ਪਾਣੀ ਦਾ ਫੱਕਾ ਪੀ ਲਓ, ਕੋਸਾ ਪਾਣੀ ਲਓ, ਸੁੱਕੀ ਹਲਦੀ ਲੈ ਕੇ ਕੋਸਾ ਪਾਣੀ ਲੈ ਲਓ। ਇਸ ਤੋਂ ਬੈਟਰ ਕੋਈ ਤਰੀਕਾ ਨਹੀਂ ਹਲਦੀ ਲੈਣ ਦਾ।
ਸਤਿ ਸ਼੍ਰੀ ਅਕਾਲ ਜੀ। ਬਹੁਤ ਸੋਸ਼ਲ ਮੀਡੀਆ ਤੇ ਅਸੀਂ ਐਡਾਂ ਦੇਖਦੇ ਹਾਂ ਤੇ ਕਈ ਨਾ ਅਜਿਹੇ ਮਿੱਥ ਬਣ ਜਾਂਦੇ ਨੇ ਜਿਨ੍ਹਾਂ ਨੂੰ ਅਸੀਂ ਡਾਕਟਰ ਤੋਂ ਪੁੱਛੀਏ ਨਾ ਪੁੱਛੀਏ, ਵੈਦ ਤੋਂ ਕਿਸੇ ਤੋਂ ਪੁੱਛੀਏ ਨਾ ਪੁੱਛੀਏ ਜਾਂ ਆਯੁਰਵੇਦ ਵਾਲੇ ਤੋਂ ਪੁੱਛੀਏ ਨਾ ਪੁੱਛੀਏ, ਸਾਨੂੰ ਲੱਗਦਾ ਵੀ ਇਹ ਚੀਜ਼ ਤਾਂ ਯਾਰ ਸਾਨੂੰ ਪਤਾ ਹੈ, ਬਹੁਤ ਲੋਕ ਕਹਿੰਦੇ ਨੇ, ਪੁਰਾਣੇ ਬਜ਼ੁਰਗ ਕਹਿੰਦੇ ਸੀਗੇ, ਸਹੀ ਹੈ ਤੇ ਅਸੀਂ ਲੈ ਲਈਏ। ਖਾਣ ਪੀਣ ਦੀਆਂ ਚੀਜ਼ਾਂ ਦੀ ਗੱਲ ਕਰ ਰਹੇ ਹਾਂ, ਜਿਹਦੇ 'ਚ ਇੱਕ ਤਾਂ ਗੱਲ ਆਉਂਦੀ ਹੈ ਸ਼ਿਲਾਜੀਤ ਦਾ, ਕੋਈ ਨਾ ਅ, ਸੁਣਦਾ ਹੈ, ਕੁੜੀਆਂ ਸ਼ਰਮਾ ਜਾਂਦੀਆਂ ਨੇਗੀਆਂ, ਬੰਦੇ ਨੇ ਕਿ ਐਂ ਫੀਲ ਕਰਦੇ ਨੇ ਵੀ ਜੇਕਰ ਮੈंने ਇਹਦਾ ਨਾਂ ਲੈ ਲਿਆ ਤਾਂ ਆਖਰਕਾਰ ਅ, ਇੱਕ ਤਰ੍ਹਾਂ ਦਾ ਅ, ਲੋਕ ਉਹਨਾਂ ਬਾਰੇ ਕੀ ਸੋਚਣਗੇ, ਕਿਉਂਕਿ ਸ਼ਿਲਾਜੀਤ ਨੂੰ ਜੋੜਿਆ ਜਾਂਦਾ ਹੈ, ਅ, ਅ, ਬੰਦਿਆਂ ਦੇ ਸੈਕਸ਼ੂਅਲੀ ਜੇ ਕਹੀਏ ਪਾਵਰ ਨੂੰ ਵਧਾਉਣ ਵਾਸਤੇ। ਹੁਣ ਇਹ ਗੱਲ ਸੱਚੀਓ ਫੈਕਟ ਹੈ ਜਾਂ ਨਹੀਂ ਹੈ, ਜਾਂ ਕੰਪਨੀਆਂ ਨੇ ਵੇਚਣ ਕਰਕੇ ਸਿਸਟਮ ਬਣਾ ਰੱਖਿਆ? ਦੂਜੇ ਪਾਸੇ ਗੱਲ ਆ ਜਾਂਦੀ ਹੈ ਹ- ਦੁੱਧ ਤੇ ਹਲਦੀ ਦਾ। ਆਮ ਤੌਰ ਤੇ ਕਹਿੰਦੇ ਕਿਸੇ ਦੇ ਸੱਟ ਵੱਜ ਗਈ, ਅ, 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 ਦੁੱਧ ਦਾ, ਅ, ਜਿਹੜਾ ਜੀ ਉਹ ਹਲਦੀ ਵਾਲਾ ਦੇ ਦਿਓ, ਠੀਕ ਹੋ ਜਾਊਗਾ। ਇਹਨਾਂ ਦੇ ਵਿੱਚ ਅਸਲੀਅਤ ਕੀ ਆ? ਕਿਉਂਕਿ ਇਸ ਪਿੱਛੇ ਬਹੁਤ ਘੱਟ ਲੋਕ ਨੇ ਜਿਹੜੇ ਜਾਣਦੇ ਨੇ ਜਾਂ ਦੇਖਦੇ ਨੇ ਜਾਂ ਡੂੰਘਾਈ ਨਾਲ ਦੇਖਦੇ ਨੇ। ਸਾਡੇ ਨਾਲ ਡਾਕਟਰ ਐਚ ਕੇ ਖਰਬੰਦਾ ਨੇ। ਡਾਕਟਰ ਸਾਹਿਬ, ਦੇਖੀਏ, ਸ਼ਿਲਾਜੀਤ ਨੂੰ ਲੈ ਕੇ ਅੱਧੇ ਲੋਕ ਸੰਗ ਜਾਂਦੇ ਨੇਗੇ, ਨਾ ਵੀ ਸ਼ਰਮਾ ਜਾਂਦੇ ਨੇਗੇ, ਉਹ ਪੋਸਟ ਹੀ ਅੱਗੇ ਕੱਢ ਦਿੰਦੇ ਨੇਗੇ ਵੀ ਦੂਜਾ ਬੰਦਾ ਸੋਚੂ ਯਾਰ ਕੀ ਸੁਣੀ ਜਾ ਰਿਹਾ ਹੈ। ਵੈਸੇ ਜੇ ਲਾਇਆ ਜਾਵੇ ਸ਼ਿਲਾਜੀਤ, ਲੈਂਦੇ ਵੀ ਬਹੁਤ ਲੋਕ ਨੇ, ਖੈਰ ਉਹਦਾ ਸੈਕਸ਼ੂਅਲੀ ਇੰਪੈਕਟ ਕੋਈ ਹੈ ਜਾਂ ਨਹੀਂ ਹੈ?
ਦੇਖੋ, ਇਹ ਜਿੰਨੇ ਵੀ ਮਿਥ ਅਸੀਂ ਇਹਨੂੰ ਕਹਾਂਗੇ, ਇਹਦੇ ਬਾਰੇ ਨਾ ਦੋ ਅਲੱਗ-ਅਲੱਗ ਸਾਇੰਸ ਹੈ।
ਆਯੁਰਵੇਦ ਕੁਝ ਅਲੱਗ ਬੋਲਦਾ ਹੈ, ਐਲੋਪੈਥੀ ਕੁਝ ਅਲੱਗ ਬੋਲਦੀ, ਮਾਡਰਨ ਸਾਇੰਸ ਅਲੱਗ ਬੋਲਦੀ ਹੈ। ਲੇਕਿਨ ਹੁਣ ਪਿਛਲੇ ਚਾਰ ਜਾਂ ਪੰਜ ਸਾਲਾਂ ਤੋਂ ਆਯੁਰਵੇਦ ਔਰ ਹੋਮਿਓਪੈਥੀ ਦੋਨੋਂ ਚ, ਹੋਮਿਓਪੈਥੀ ਦਾ ਸਿਲੇਬਸ ਚੇਂਜ ਹੋਇਆ, ਐਵੀਡੈਂਸ ਬੇਸਡ ਮੈਡੀਸਨ ਹੋ ਗਈ ਹੈ। ਸਿਰਫ ਔਰ ਸਿਰਫ ਐਵੀਡੈਂਸ ਤੇ ਗੱਲ ਹੁੰਦੀ ਹੈ। ਹਰ ਜਗ੍ਹਾ ਤੁਸੀਂ ਰਿਸਰਚ ਪੇਪਰ ਪਬਲਿਸ਼ ਕਰੋਗੇ, ਫਿਰ ਉਹਦੀ ਗੱਲ ਕਰੋਗੇ।
ਠੀਕ ਹੈ।
ਸੇਮ ਆਯੁਰਵੇਦ 'ਚ ਹੋ ਗਿਆ। ਤੇ ਜੇ ਅਸੀਂ ਸ਼ਿਲਾਜੀਤ ਦੀ ਗੱਲ ਕਰੀਏ ਤੇ ਦੇਖੋ, ਸ਼ਿਲਾਜੀਤ ਇੱਕ ਰੌਕ ਦਾ ਹਿੱਸਾ ਹੈ, ਚਟਾਨ ਦਾ ਪਾਰਟ ਹੈ। ਪਹਿਲੀ ਗੱਲ ਤਾਂ ਓਰੀਜਨਲ ਮਿਲਦਾ ਨਹੀਂ ਹੈ। ਇਹਦੇ ਨਾਮ ਤੇ ਪਤਾ ਨਹੀਂ ਕੀ ਕੁਝ ਲੋਕ ਕਾਲੇ ਰੰਗ ਦਾ ਕੁਝ ਵੀ ਮਿਲ ਜਾਏ, ਉਹਨੂੰ ਸ਼ਿਲਾਜੀਤ ਬਣਾ ਕੇ ਵੇਚ ਦਿੰਦੇ ਨੇ।
ਨੇਪਾਲ ਵਾਲੇ ਬਹੁਤ ਵੇਚਦੇ ਫਿਰਦੇ ਇੱਥੇ, ਉਹ ਕਹਿੰਦੇ ਅਸੀਂ ਅਸਲੀ ਲਿਆਉਂਦੇ ਹਾਂ।
ਬਹੁਤ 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 ਲੋਕ ਵੇਚਦੇ ਨੇ। ਕਹਿਣ ਦੀ ਗੱਲ ਹੈ, ਪਹਾੜਾਂ ਤੇ ਰੌਕ ਹੁੰਦੀ, ਉੱਥੋਂ ਮਿਲਦਾ। ਸੋ ਇਸ ਨੂੰ ਮਿਸਯੂਜ਼ ਬਹੁਤ ਜ਼ਿਆਦਾ ਹੈ। ਨੰਬਰ ਦੋ, ਮਾਡਰਨ ਸਾਇੰਸ ਕੋਲ ਕੋਈ ਐਸਾ ਐਵੀਡੈਂਸ ਨਹੀਂ ਆਇਆ ਜਿਹਦੇ ਚ ਸ਼ਿਲਾਜੀਤ ਦਾ ਮੇਲ ਸੈਕਸ਼ੂਅਲ ਹੈਲਥ ਤੇ ਕੋਈ ਅਸਰ ਹੋਵੇ।
ਕੋਈ ਨਹੀਂ ਹੈਗਾ।
ਮੇਲ ਮਾਡਰਨ ਮੈਡੀਸਨ ਦਾ ਨਹੀਂ ਹੈ।
ਆਯੁਰਵੈਦਿਕ ਕੀ ਕਹਿੰਦਾ?
ਆਯੁਰਵੇਦ ਦਾ ਜਿਹੜਾ ਸਿਧਾਂਤ ਹੈ, ਦੇਖੋ, ਆਯੁਰਵੇਦ ਚੱਲਦਾ ਵਾਤ, ਪਿੱਤ, ਕਫ, ਤ੍ਰਿਦੋਸ਼, ਤਿੰਨ ਤਰ੍ਹਾਂ ਦੇ ਦੋਸ਼। ਹਰ ਬਿਮਾਰੀ ਦੇ ਇਹਨਾਂ ਤਿੰਨਾਂ ਦੋਸ਼ਾਂ ਦੇ ਬੈਲੈਂਸ ਵਿਗੜਨ ਨੂੰ ਕਾਰਨ ਮੰਨਿਆ ਜਾਂਦਾ ਹੈ। ਕਈਆਂ 'ਚ ਵਾਤ ਜ਼ਿਆਦਾ ਹੋ ਜਾਂਦਾ, ਕਈਆਂ 'ਚ ਪਿੱਤ ਜ਼ਿਆਦਾ ਹੋ ਜਾਂਦੀ ਹੈ, ਕਈਆਂ 'ਚ ਕਫ ਜ਼ਿਆਦਾ ਹੋ ਜਾਂਦੀ ਹੈ। ਠੀਕ ਹੈ? ਜਿੱਥੇ ਵਾਤ ਜ਼ਿਆਦਾ ਹੋਏਗੀ, ਉੱਥੇ ਜੁਆਇੰਟ ਪੇਨ ਹੋ ਜਾਏਗੀ। ਜਿੱਥੇ ਕਫ ਜ਼ਿਆਦਾ ਹੋਏਗੀ, ਉੱਥੇ ਲੰਗਸ ਦਾ ਬਿਮਾਰੀ ਆ ਜਾਏਗੀ। ਠੀਕ ਹੈ? ਜਿੱਥੇ ਪਿੱਤ ਹੋਏਗਾ, ਉੱਥੇ ਲਿਵਰ ਦੀ ਬਿਮਾਰੀ ਆ ਜਾਏਗੀ, ਪੇਟ ਦੀ ਬਿਮਾਰੀ ਆ ਜਾਏਗੀ। ਬੜਾ ਸਿੰਪਲ ਹੈ। ਦੇਖੋ, ਉਹਦੇ 'ਚ ਹਰ ਚੀਜ਼ ਦਾ ਅਸਰ ਹੈ, ਲੇਕਿਨ ਉਹਦੇ 'ਚ ਵੀ ਹੋਰ ਅਸ਼ਵਗੰਧਾ ਤੋਂ ਲੈ ਕੇ, ਸ਼ਿਲਾਜੀਤ ਤੋਂ ਲੈ ਕੇ ਕਈ ਐਸੀਆਂ ਦਵਾਈਆਂ ਨੇ। ਆਯੁਰਵੇਦ ਦੇਖੋ, ਪਿਛਲੇ ਦਸ ਵੀਹ ਸਾਲਾਂ 'ਚ, ਪੰਜਾਹ ਸਾਲਾਂ 'ਚ ਮੈਂ ਕਹਾਂਗਾ, ਜਿਹੜੇ ਆਯੁਰਵੈਦਿਕ ਡਾਕਟਰ ਸੀ ਉਹ ਮਾਡਰਨ ਮੈਡੀਸਿਨ ਵੱਲ ਚਲੇ ਗਏ। ਪੈਸਾ ਕਮਾਉਣਾ ਮਜਬੂਰੀ ਸੀ। ਵੈਦ ਤੋਂ ਕਨਵਰਟ ਹੋ ਕੇ ਉਹ ਪਿੰਡਾਂ ਦੇ ਡਾਕਟਰ ਬਣ ਗਏ ਔਰ ਫਲਰਿਸ਼ਿੰਗ ਪ੍ਰੈਕਟਿਸ ਹੋਈ ਉਹਨਾਂ ਦੀ, ਰੋਰਿੰਗ ਪ੍ਰੈਕਟਿਸ ਹੋਈ, ਪੈਸੇ ਖੂਬ ਕਮਾਏ ਉਹਨਾਂ ਨੇ, ਲੇਕਿਨ ਮਾਡਰਨ ਮੈਡੀਸਿਨ ਨੂੰ ਇਸਤੇਮਾਲ ਕਰਕੇ। ਜਿਹੜਾ ਪਿਓਰ ਆਯੁਰਵੇਦ ਕਰਨ ਵਾਲੇ ਉਹ ਲੋਕ ਹੀ ਘਟ ਗਏ। ਜਿਹੜੇ ਪੁਰਾਣੇ ਵੈਦ ਹੁੰਦੇ ਸੀ, ਉਹ ਤਾਂ ਪਹਿਲਾਂ ਡਾਇਗਨੋਸਿਸ ਹੁੰਦਾ ਨਹੀਂ ਸੀ, ਨਬਜ ਦੇਖਣੀ ਔਰ ਦੱਸ ਦੇਣਾ ਵੀ ਤੂੰ ਰਾਤ ਆ ਖਾਧਾ ਸੀ, ਇਹਦੇ ਕਰਕੇ ਆ ਬਿਮਾਰੀ ਆ ਗਈ। ਮੈਡੀਸਨ ਦਾ ਦੇਖੋ, ਦਵਾਈਆਂ ਦਾ ਜਿਹੜੀ ਸਾਡੀ ਇੰਟੀਗ੍ਰੇਟਿਡ ਸਿਸਟਮ ਆਫ ਮੈਡੀਸਨ ਹੈ, ਜੋ ਨਵਾਂ ਲੇਟੈਸਟ ਥੈਰੇਪੀ ਆਈ ਹੈ, ਉਹਦੇ ਚ ਇੰਟੀਗ੍ਰੇਟਿਡ ਮੈਡੀਸਨ ਨੂੰ ਅਸੀਂ ਪ੍ਰਮੋਟ ਕਰ ਰਹੇ ਹਾਂ, ਭਾਰਤ ਸਰਕਾਰ ਵੀ ਕਰ ਰਹੀ ਹੈ। ਆਯੂਸ਼ ਮੰਤਰਾਲੇ 'ਚ ਹਰ ਤਰ੍ਹਾਂ ਦੇ ਯੂਨਾਨੀ, ਸਿੱਧ ਤੇ ਨੈਚੁਰੋਪੈਥ, ਹੋਮਿਓਪੈਥ, ਆਯੁਰਵੇਦ ਇਕੱਠੇ ਬੈਠਦੇ ਨੇ ਇੱਕ ਹਸਪਤਾਲ 'ਚ। ਔਰ ਪੀਜੀਆਈ ਔਰ All India Institute of Medical Sciences ਵਰਗੇ ਜਗ੍ਹਾ ਵੀ ਇੱਕ ਆਯੁਰਵੇਦ ਦਾ ਔਰ ਇੱਕ ਹੋਮਿਓਪੈਥੀ ਦਾ ਬ੍ਰਾਂਚ ਬਣ ਚੁੱਕੀ ਹੈ ਅੰਦਰ। ਯੋਗਾ, ਪੀਜੀਆਈ 'ਚ ਪ੍ਰੋਪਰ ਰਿਸਰਚ ਹੋ ਰਹੀ ਹੈ ਯੋਗ ਉੱਪਰ ਔਰ ਐਸਟੈਬਲਿਸ਼ਡ ਫੈਕਟ ਵੀ ਮਿਲ ਰਹੇ ਨੇ। ਸੋ ਇਹ ਮਿੱਥ ਜਿਹੜੇ ਹੈਗੇ ਨੇ, ਇਹ ਸਿਸਟਮ ਵਾਈਜ਼ ਚੱਲਦੇ ਨੇ। ਸੋ ਆਯੁਰਵੇਦ ਦੇ ਚ ਜਿਹੜੇ ਗ੍ਰੰਥ ਨੇ ਉਹ ਬੋਲਦੇ ਨੇ, ਲੇਕਿਨ ਅਵੇਲੇਬਿਲਟੀ ਦਾ ਇਸ਼ੂ ਬੜਾ ਔਰ ਇੰਨਾ। ਔਰ ਦੇਖੋ, ਮੇਰੀ ਗੱਲ ਸੁਣੋ, ਉਹ ਹਜ਼ਾਰਾਂ ਸਾਲ ਪੁਰਾਣਾ ਡਾਟਾ ਹੈ, ਉਸ ਤੋਂ ਬਾਅਦ ਜੈਨੇਟਿਕ ਚੇਂਜ ਆਇਆ। ਅੱਜ ਦੀ ਜੇ ਆਪਾਂ ਡੇਟ ਦੀ ਗੱਲ ਕਰੀਏ, ਉਹਦੇ 'ਚ ਸ਼ਿਲਾਜੀਤ ਕੋਈ ਅਸਰ ਨਹੀਂ ਕਰਦਾ।
ਦੂਜੇ ਪਾਸੇ ਦੁੱਧ ਦੀ ਪੁਰਾਣੀ ਚੱਲੀ ਆਉਂਦੀ ਆ ਵੀ ਕਿਸੇ ਦੇ ਸੱਟ ਲੱਗ ਗਈ ਜੀ, ਇਹਨੂੰ ਹਲਦੀ ਪਾ ਕੇ ਦੁੱਧ ਦੇ ਦਿਓ। ਕਈ ਪੀਂਦੇ ਨਹੀਂ ਗਾ, ਜ਼ਬਰਦਸਤੀ ਵੀ ਪੀਂਦੇ ਨੇ ਵੀ ਚਲੋ ਫਾਇਦਾ ਹੋਊਗਾ। ਕਰੋਨਾ ਵੇਲੇ ਤਾਂ ਲੋਕਾਂ ਨੇ ਨੇਰੀ ਲਿਆਤੀ ਆ, ਜਿਹਨੂੰ ਹੈ ਸੀ ਨਾ ਸੀ ਉਹਨੇ ਸਭ ਨੇ ਪੀਤਾ। ਫੈਕਟ ਕੀ ਹੈਗਾ?
ਬਿਲਕੁਲ ਠੀਕ ਹੈ। ਫੈਕਟ ਹਲਦੀ 'ਚ ਹੈ ਕੀ ਹੈ? ਹਲਦੀ 'ਚ ਇੱਕ ਐਲੀਮੈਂਟ ਹੈ ਕਰਕਿਊਮਿਨ, ਇੱਕ ਸਬਸਟੈਂਸ ਹੈ ਕਰਕਿਊਮਿਨ। ਕਰਕਿਊਮਿਨ ਦੇ ਕੈਪਸੂਲ ਵੀ ਮਿਲਦੇ ਨੇ ਹੁਣ ਅਲੱਗ ਤੋਂ। ਦੇਖੋ, ਕਰਕਿਊਮਿਨ ਹੈ ਜਿਹੜਾ, ਉਹਦੀ ਅਬਜ਼ੌਰਪਸ਼ਨ, ਗੱਲ ਤਾਂ ਇਹ ਹੈ, ਤੁਸੀਂ ਹਲਦੀ ਲੈ ਲਈ, ਉੱਪਰੋਂ ਦੁੱਧ ਪੀ ਲਿਆ, ਉਹ ਅਬਜ਼ੌਰਬ ਹੋਏਗੀ ਕਿ ਨਹੀਂ ਹੋਏਗੀ? ਔਰ ਇੱਕ ਹੋਰ ਦੂਜੀ ਗੱਲ, ਜਿਹੜਾ ਦੁੱਧ ਅਸੀਂ ਪੀ ਰਹੇ ਹਾਂ ਉਹ ਹਾਰਮੋਨ ਇੰਡਿਊਸਡ ਹੈ। ਦੁੱਧ ਹੀ ਨਹੀਂ ਚੰਗਾ ਤੇ ਉਹ ਅਬਜ਼ੌਰਬ ਕੀ ਕਰਾਊਗਾ? ਸੋ ਇਸ ਸਾਰੇ ਸਿਨੈਰੀਓ ਨੂੰ ਦੇਖਦੇ ਹੋਏ ਔਰ ਮਾਡਰਨ ਮੈਡੀਸਨ ਦੀ ਰਿਸਰਚ ਨੂੰ ਦੇਖਦੇ ਹੋਏ ਦੁੱਧ ਨਾਲ ਹਲਦੀ ਲੈਣ ਦਾ ਕੋਈ ਫਾਇਦਾ ਨਹੀਂ ਹੈ।
ਫਿਰ ਜੇ ਲੈਣੀ ਹੋਵੇ ਕਿਸੇ ਨੇ ਕਿਵੇਂ ਲੈ ਸਕਦਾ ਹਲਦੀ? ਤੇ ਚਲੋ ਵੈਸੇ ਤਾਂ ਗੁਣਕਾਰੀ ਆ।
ਬਿਲਕੁਲ ਜੀ, ਗੁਣਕਾਰੀ ਹੈ। ਕੱਚੀ ਹਲਦੀ ਮਿਲਦੀ ਹੈ, ਕੱਚੀ ਹਲਦੀ ਅਦਰਕ ਦੀ ਤਰ੍ਹਾਂ ਹੈ, ਉਹਨੂੰ ਕ੍ਰਸ਼ ਕਰੋ, ਜਿੰਨਾ ਮਰਜ਼ੀ ਖਾਓ। ਉਸ ਤੋਂ ਬਾਅਦ ਜੇ ਤੁਸੀਂ ਪੀਲੀ ਹਲਦੀ ਲੈਣੀ ਹੈ, ਮੈਂ ਇਹ ਸਲਾਹ ਦਿਆਂਗਾ ਤੁਸੀਂ ਕੱਚੀ ਹਲਦੀ ਮਾਰਕੀਟ ਤੋਂ ਲਓ, ਉਹਨੂੰ ਸੁਕਾਓ ਤੇ ਉਹਨੂੰ ਆਪ ਪਿਸਾਓ, ਤਾਂ ਕਿ ਤੁਹਾਡੀ ਪਿਓਰਿਟੀ ਦੀ ਗਰੰਟੀ ਹੋਵੇ। ਮਾਰਕੀਟ 'ਚ ਕੁਝ ਵੀ ਪਿਓਰ ਨਹੀਂ ਹੈ, ਹਿੰਦੁਸਤਾਨ ਦੇ ਕੋਈ ਰੂਲ ਰੈਗੂਲੇਸ਼ਨ ਹੈ ਨਹੀਂ, ਇਸ ਕਰਕੇ ਪਿਓਰਿਟੀ ਲੱਭਦੀ ਨਹੀਂ। ਪਿਓਰਿਟੀ ਲੈਣ ਲਈ ਤੁਸੀਂ ਆਪ ਪਿਸਵਾਓ ਔਰ ਉਸ ਹਲਦੀ ਨੂੰ ਲੈਣ ਵਾਸਤੇ ਸਭ ਤੋਂ ਅੱਛਾ ਤਰੀਕਾ ਹੈ, ਤੁਸੀਂ ਹਲਦੀ ਕੱਚੀ ਮੂੰਹ 'ਚ ਪਾਓ ਤੇ ਉੱਪਰੋਂ ਪਾਣੀ ਦਾ ਫੱਕਾ ਪੀ ਲਓ, ਕੋਸਾ ਪਾਣੀ ਲਓ, ਸੁੱਕੀ ਹਲਦੀ ਲੈ ਕੇ ਕੋਸਾ ਪਾਣੀ ਲੈ ਲਓ। ਇਸ ਤੋਂ ਬੈਟਰ ਕੋਈ ਤਰੀਕਾ ਨਹੀਂ ਹਲਦੀ ਲੈਣ ਦਾ।
ਚਲੋ ਜੇ ਮੈਂ ਲਾਸਟ 'ਚ ਗੱਲ ਕਰ ਲਾਂ, ਕਿਉਂਕਿ ਵੈਸੇ ਤਾਂ ਮਿੱਥ ਬਹੁਤ ਨੇਗੇ, ਪਰ ਪਰ ਜੇ ਸਭ ਤੋਂ ਜ਼ਿਆਦਾ ਇੱਕ ਇਹ ਹੈਗਾ ਗ੍ਰੀਨ ਟੀ ਦਾ ਵੀ। ਗ੍ਰੀਨ ਟੀ ਜਨਤਾ ਜਿਹਦਾ ਵੀ ਮਾੜਾ ਜਿਹਾ weight ਜ਼ਿਆਦਾ ਹੈਗਾ, ਉਹ ਗ੍ਰੀਨ ਟੀ ਪੀ ਪੀ ਕਮਲੇ ਹੋਏ ਵੀ ਹੈ ਜਨਤਾ। ਫੈਕਚੁਅਲੀ ਗ੍ਰੀਨ ਟੀ ਦਾ ਇਫੈਕਟ ਹੈਗਾ ਵੀ ਉਹ ਤੁਹਾਡੀ ਤੁਹਾਨੂੰ ਪਤਲਾ ਕਰ ਦਿੰਦੀ ਹੈ?
ਦੇਖੋ, ਗ੍ਰੀਨ ਟੀ ਬਣੀ ਕਿਉਂ? ਸਭ ਤੋਂ ਪਹਿਲਾਂ ਆਪਾਂ ਇਸ ਗੱਲ ਤੇ ਆਈਏ ਕਿ ਚੀਜ਼ ਦੀ ਇਜਾਦ ਕਿਉਂ ਹੋਈ। आवश्यकता आविष्कार की जननी ਹੈ। ਆਵਸ਼ਕਤਾ ਸੀ, ਲੋਕ ਚਾਹ ਨੂੰ ਟੌਕਸਿਕ ਸਮਝ ਕੇ ਛੱਡਣਾ ਚਾਹੁੰਦੇ ਸੀ ਔਰ ਚਾਹ ਦੀ ਅਤੀ ਵੀ ਬੜੀ ਕਰ ਲਈ ਅਸੀਂ। ਮਹਿਮਾਨ ਨਵਾਜ਼ੀ ਦਾ ਮਤਲਬ ਹੀ ਇਹ ਹੋ ਗਿਆ ਵੀ ਚਾਹ ਲਿਆਓ ਜੀ, ਚਾਹ ਲਿਆਓ ਜੀ, ਚਾਹ ਲਿਆਓ ਜੀ। ਜੇ ਤੁਸੀਂ ਕਮਰਸ਼ੀਅਲ ਅਦਾਰੇ 'ਚ ਬੈਠੇ ਹੋ, ਦਸ ਮਹਿਮਾਨ ਆ ਗਏ, ਤੁਸੀਂ ਦਸਾਂ ਦੇ ਨਾਲ ਜੇ ਦਸ ਕੱਪ ਚਾਹ ਆਪ ਵੀ ਪੀ ਲਈ ਤਾਂ ਉਹ ਟੌਕਸਿਕ ਹੈ, ਤਾਂ ਬਿਮਾਰੀ ਕਰੇਗੀ ਨਾ ਜੀ। ਉਹਦਾ ਐਂਡ ਪ੍ਰੋਡਕਟ ਟੈਨਿਨ ਹੈ, ਉਹ ਇੰਟੈਸਟਾਈਨ ਦੀ ਅੰਦਰਲੀ ਲਾਈਨ ਨੂੰ ਗੁਲਾਬੀ ਦੇ ਬਜਾਏ ਕਾਲਾ ਕਰ ਦਿੰਦਾ ਹੈ। ਇਹ ਚਾਹ ਹੈ, ਉਹਦਾ ਸਬਸਟੀਟਿਊਟ ਬਣਾਇਆ ਗਿਆ ਗ੍ਰੀਨ ਟੀ। ਗ੍ਰੀਨ ਟੀ 'ਚ ਕੋਈ ਨੁਕਸਾਨ ਨਹੀਂ ਹੈ, ਸਭ ਤੋਂ ਪਹਿਲੀ ਗੱਲ, ਲੇਕਿਨ ਉਨਾ ਫਾਇਦਾ ਵੀ ਨਹੀਂ ਹੈ ਜਿੰਨਾ ਦੱਸਿਆ ਜਾਂਦਾ। ਲੇਕਿਨ ਜੇ ਤੁਸੀਂ ਗ੍ਰੀਨ ਟੀ ਲਓਗੇ ਤੇ ਨਾਰਮਲ ਟੀ ਬੰਦ ਕਰ ਦਿਓਗੇ, ਨਾਰਮਲ ਟੀ ਬੰਦ ਕਰ ਦਿਓਗੇ ਤੇ ਉਹ ਫਾਇਦਾ ਕਰੇਗੀ।
ਵੈਸੇ ਗ੍ਰੀਨ ਟੀ ਦਾ ਫਾਇਦਾ ਬਹੁਤਾ ਕੋਈ ਨਹੀਂ ਹੈਗਾ,
ਵੈਸੇ ਗ੍ਰੀਨ ਟੀ ਦਾ ਕੋਈ ਬਹੁਤ ਲੰਬਾ ਚੌੜਾ ਫਾਇਦਾ ਨਹੀਂ ਹੈ, ਲੇਕਿਨ ਗ੍ਰੀਨ ਟੀ 'ਚ ਕਈ ਫਲੇਵਰ ਐਸੇ ਆਉਂਦੇ ਨੇ, ਕੈਮੋਮਾਈਲ ਜਾਂ ਕੋਈ ਐਸੇ ਵਿੱਚ ਫਲੇਵਰ ਪੈ ਕੇ, ਜੇ ਕੋਈ ਅਰੋਮਾ ਵਾਲੇ ਫਲੇਵਰ ਨੇ, ਉਹ ਤੁਹਾਨੂੰ ਪੇਨ ਨੂੰ, ਥੈਰੇਪੀ ਨੂੰ ਰਿਲੀਵ ਕਰ ਸਕਦੇ ਨੇ। ਔਰ green tea as a whole ਲੈਣ ਨਾਲ ਤੁਹਾਡਾ weight ਇਸ ਲਈ ਘਟੇਗਾ, ਉਹ ਦੂਜੀ ਚਾਹ ਬੰਦ ਕਰਤੀ, ਮਿੱਠਾ ਬੰਦ ਹੋ ਗਿਆ, ਦੁੱਧ ਬੰਦ ਹੋ ਗਿਆ, ਇਸ ਕਰਕੇ ਵਜ਼ਨ ਘਟੂਗਾ।
ਉਹ ਦੂਜੀ ਚਾਹ ਬੰਦ ਕਰ। ਅਗਲਾ ਆਮ ਤੌਰ ਤੇ ਇਹ ਹੈ ਵੀ ਚਾਹ ਦੀ ਜਿਹਨੂੰ ਤਲਬ ਜ਼ਿਆਦਾ ਲੱਗਦੀ ਹੈ, ਜਾਂ ਇਹ ਹੈ ਵੀ ਜਿਹਨੇ ਜਿਵੇਂ ਇਹਨਾਂ ਨੇ ਦੱਸਿਆ ਵੀ ਜੇਕਰ ਤੁਸੀਂ ਕਿਤੇ ਕਮਰਸ਼ੀਅਲ ਅਦਾਰੇ 'ਚ ਹੁੰਦਾ ਵੀ ਜਿੰਨੇ ਵੀ ਲੋਕ ਆਏ ਉਹਨਾਂ ਨਾਲ ਚਾਹ ਪੀਣੀ ਪਊਗੀ ਤੁਹਾਨੂੰ, ਤਾਂ ਤੁਸੀਂ ਆਪਦੀ ਗ੍ਰੀਨ ਟੀ ਮੰਗਾ ਲੈਂਦੇ ਹੋ ਜਾਂ ਸਾਰੇ ਪੀ ਲੈਂਦੇ ਹੋ। ਪਰ ਗੱਲ ਇਹ ਹੈ ਵੀ ਜ਼ਿਆਦਾ ਫਾਇਦਾ ਵੱਡੇ ਤੌਰ ਤੇ ਕੋਈ ਨਹੀਂ ਹੈਗਾ। ਗੱਲ ਜਿਸ ਤਰ੍ਹਾਂ ਦੇ ਨਾਲ ਪੁਰਾਣੇ ਮਿੱਥ ਜੁੜੇ ਨੇ, ਉਹਨਾਂ ਨੂੰ ਲੈ ਕੇ ਗੱਲ ਕਰਨੀ ਇਸ ਕਰਕੇ ਜ਼ਰੂਰੀ ਹੈ ਕਿਉਂਕਿ ਜਿਵੇਂ ਡਾਕਟਰ ਸਾਹਿਬ ਨੇ ਦੱਸਿਆ ਵੀ ਸਮਾਂ ਬਦਲ ਗਿਆ, ਜੈਨੇਟਿਕ ਸਿਸਟਮ ਬਦਲ ਚੁੱਕਿਆ ਹੈ। ਨਾ ਤਾਂ ਜੈਨੇਟਿਕ ਪਾਵਰ ਉਹ ਰਹੀ ਹੈ ਜਿਹੜੇ ਸਮੇਂ ਦੇ ਦੌਰਾਨ ਉਹ ਗ੍ਰੰਥਾਂ ਦੇ ਵਿੱਚ ਚੀਜ਼ਾਂ ਲਿਖੀਆਂ ਗਈਆਂ, ਤੇ ਨਾ ਹੀ ਉਹ ਚੀਜ਼ਾਂ ਉਪਲਬਧ ਉਨੀ ਸ਼ੁੱਧਤਾ ਦੇ ਵਿੱਚ ਹੈਗੀਆਂ ਨੇ ਵੀ ਅੱਜ ਉਹਨਾਂ ਦੀ ਗੱਲ ਕੀਤੀ ਜਾ ਸਕੇ, ਕਿਉਂਕਿ ਜਿਵੇਂ ਇਹਨਾਂ ਨੇ ਕਿਹਾ ਵੀ ਹਲਦੀ ਜੇ ਅਸੀਂ ਆਮ ਬਾਜ਼ਾਰ ਵਾਲੀ ਲੈ ਕੇ ਗੱਲ ਕਰੀਏ ਤਾਂ ਉਹਦੇ ਤੇ ਪਿਓਰਿਟੀ ਤੇ ਸ਼ੱਕ ਰਹਿੰਦਾ ਹੀ ਰਹਿੰਦਾ ਹੈਗਾ। ਇਸ ਕਰਕੇ ਜ਼ਰੂਰਤ ਹੁੰਦੀ ਹੈ ਵੀ ਜਿਹੜੇ ਸਮੇਂ ਦੇ ਹਿਸਾਬ ਦੇ ਨਾਲ ਬਦਲਣਾ ਜਿਵੇਂ ਬਦਲ ਰਿਹਾ ਹੈ, ਤਾਂ ਉਹਦੇ ਨਾਲ ਜਿਹੜੇ ਪੁਰਾਣੇ ਜੁੜੇ ਹੋਏ ਮਿੱਥ ਨੇ ਉਹਨਾਂ ਨੂੰ ਇੱਕ ਵਾਰੀ ਜਾਂਚ ਘੋਖ ਜ਼ਰੂਰ ਲਈਏ ਤਾਂ ਕਿ ਉਹਨਾਂ ਦਾ ਫਾਇਦਾ ਹੋਵੇ ਜੇਕਰ ਤੁਸੀਂ ਲੈ ਰਹੇ ਹੋ, ਨਾ ਕਿ ਸਿਰਫ ਇਸ ਕਰਕੇ ਕਿਉਂਕਿ ਲੋਕ ਕਹਿੰਦੇ ਨੇਗੇ। ਸੀਨੀਅਰ ਵੀਡੀਓ ਜਰਨਲਿਸਟ ਮਿੰਤੇ ਦੇ ਨਾਲ ਸਮੀਤ ਸਿੰਘ, Rozana Spokesman ਟੀਵੀ, ਚੰਡੀਗੜ੍ਹ।